ਗੁਰੂ ਪਿਆਰੀ ਗੁਰੂ ਸਾਜੀ ਨਿਵਾਜੀ ਗੁਰੂ ਸਾਹਿਬ ਜੀ, ਆਪ ਸਾਧ ਸੰਗਤ ਜੀਓ, ਆਪ ਜੀ ਵਡਭਾਗੇ ਹੋ ਜੋ ਇਸ ਸਮੇਂ ਧੰਨ ਧੰਨ ਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਦਿਹਾੜੇ ਦੇ ਸਮੇਂ ਆਪ ਜੀ ਗੁਰ ਇਤਿਹਾਸ ਗੁਰ ਇਤਿਹਾਸ ਸਰਵਣ ਕਰਨ ਜਾ ਰਹੇ ਹੋ। ਏਕ ਵਾਰ ਆਪਣੀ ਰਸਨਾ ਪਵਿੱਤਰ ਕਰਕੇ ਉਚਾਰੋ, ਸਤਨਾਮ ਸ੍ਰੀ ਵਾਹਿਗੁਰੂ, ਸਤਨਾਮ ਸ੍ਰੀ ਵਾਹਿਗੁਰੂ। ਧੰਨ ਧੰਨ ਪਿਤਾ, ਧੰਨ ਧੰਨ ਕੁਲ, ਧੰਨ ਧੰਨ ਸੋ ਜਨਨੀ ਜਿਨੇ ਗੁਰੂ ਜਣਿਆ ਮਾਏ। ਸੋ ਪਿਆਰਿਓ, ਇੱਕ ਛੋਟੀ ਜਿਹੀ ਸ਼ਬਦ ਦੀ ਤੁਕ ਅੰਦਰ ਪਾਤਸ਼ਾਹ ਸਾਨੂੰ ਕਿਵੇਂ ਸਮਝਾਉਣਾ ਕਰ ਰਹੇ ਹਨ। ਧੰਨ ਧੰਨ ਪਿਤਾ, ਧੰਨ ਧੰਨ ਕੁਲ, ਭਾਵ ਧੰਨ ਉਹ ਪਿਤਾ ਹੈ, ਧੰਨ ਉਹ ਪਿਤਾ ਦੀ ਕੁਲ ਹੈ। ਧੰਨ ਧੰਨ ਸੋ ਜਨਨੀ ਜਿਨ ਗੁਰੂ ਜਣਿਆ ਮਾਏ। ਧੰਨ ਉਹ ਮਾਤਾ ਹੈ, ਧੰਨ ਉਹ ਜਨਨੀ ਹੈ ਜਿਨੇ ਐਸੇ ਗੁਰੂ ਪ੍ਰਤਾਪੀ ਗੁਰੂ ਨੂੰ ਜਨਮ ਦਿੱਤਾ ਹੈ ਭਾਈ। ਤੇ ਮਹਾਰਾਜ ਕਿਵੇਂ ਸਮਝਾਉਣਾ ਕਰ ਰਹੇ ਹਨ, ਪਿਤਾ ਦੀ ਕੁਲ ਵਿੱਚੋਂ ਗੁਰੂ ਆਏ ਤੇ ਮਾਤਾ ਦੇ ਗਰਭ ਵਿੱਚੋਂ ਪ੍ਰਕਾਸ਼ ਹੋ ਕੇ ਗੁਰੂ ਸਾਹਿਬ ਜੀ ਆਏ। ਤੇ ਗੁਰੂ ਸਾਹਿਬ ਜਦੋਂ ਪ੍ਰਕਾਸ਼ ਕਰਦੇ ਹਨ ਤੇ ਸਾਡੇ ਮਨਮੁਖਾਂ ਨੂੰ ਹੀ ਸਮਝਾਉਣਾ ਕਰਦੇ ਹਨ ਆਪਣੇ ਜਿਨ ਜੀਵਨ ਕਾਲ ਵਿੱਚ ਕਿ ਭਾਈ ਮਨਮੁਖਪਣਾ ਛੱਡ ਕੇ ਆਪਾਂ ਗੁਰੂ ਵੱਲ ਹੋ ਕੇ ਤੁਰੀਏ, ਗੁਰਮੁਖ ਬਣੀਏ ਤੇ ਗੁਰੂ ਸਾਹਿਬ ਸਾਨੂੰ ਕਲਯੁਗੀ ਮਨਮੁਖਾਂ ਨੂੰ ਹੀ ਗੁਰਮੁਖ ਬਣਾਉਂਦੇ ਹਨ। ਤੇ ਕਿਵੇਂ ਬਣਾਉਂਦੇ ਹਨ? ਪਰਾ ਪਾਤਸ਼ਾਹ ਜੀਓ, ਅਨੇਕ ਸਾਡੀ ਤਪ ਲੈ ਕੇ, ਅਨੇਕ ਸਾਡੀ ਕਠਿਨਾਈ ਪ੍ਰੀਖਿਆ ਲੈ ਕੇ ਸਾਨੂੰ ਗੁਰਮੁਖ ਬਣਾਉਂਦੇ ਹਨ। ਤੇ ਮਹਾਰਾਜ ਸਾਨੂੰ ਸੰਸਾਰ ਤੋਂ ਦੂਰ ਹੋ ਕੇ ਇੱਕ ਨਵਾਂ ਰਾਸਤਾ, ਪਰਮਾਤਮਾ ਦਾ ਜਿਹੜਾ ਰਾਹ ਹੈ ਉਹ ਵਿਖਾਉਂਦੇ ਹਨ। ਜਿਵੇਂ ਕਿ ਆਪਾਂ ਇੱਕ ਮਹਾਰਾਜ ਦਾ ਸ਼ਬਦ ਵੀ ਪੜ੍ਹੀਏ ਨਾ, ਤੇ ਨੌਵੀਂ ਪਾਤਸ਼ਾਹੀ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਹਮੇ ਸਾਨੂੰ ਕਲਯੁਗੀ ਜੀਵਾਂ ਨੂੰ ਕਿਵੇਂ ਸਮਝਾਉਣਾ ਕਰ ਰਹੇ ਹਨ। ਪੜੋ।
ਦੇਵਗੰਧਾਰੀ ਮਹਲਾ ਨੌਵਾਂ। ਜਗਤ ਮੈਂ ਝੂਠੀ ਦੇਖੀ ਪ੍ਰੀਤ।
ਕਿ ਭਾਈ ਇਸ ਜਗਤ ਵਿੱਚ ਅਸੀਂ ਝੂਠੀ ਪ੍ਰੀਤ ਵੇਖੀ ਹੈ, ਕਾਲ ਦੇ ਬਣਾਏ ਬੰਦਿਆਂ ਨਾਲ ਆਪਾਂ ਪ੍ਰੀਤ ਲਾ ਬੈਠੇ ਹਾਂ ਤੇ ਅਸਲ ਪਰਮੇਸ਼ਰ ਨੂੰ ਆਪਾਂ ਭੁੱਲ ਚੁੱਕੇ ਹਾਂ, ਜਿਸ ਕਰਕੇ ਮਹਾਰਾਜ ਸਾਨੂੰ ਬਾਰ-ਬਾਰ ਸਮਝਾਉਣਾ ਕਰਦੇ ਹਨ, ਭਾਈ ਜਗਤ ਮੈਂ ਝੂਠੀ ਦੇਖੀ ਪ੍ਰੀਤ, ਜਗਤ ਮੈਂ ਝੂਠੀ ਦੇਖੀ ਪ੍ਰੀਤ।
ਇਸ ਕਾਲ ਦੀ ਬਣਾਈ ਕਲਪਨਾ ਰੂਪੀ ਜਗਤ ਵਿੱਚ ਸਾਰੀ ਪ੍ਰੀਤ ਹੀ ਝੂਠੀ ਹੈ ਭਾਈ। ਸਰੀਰ ਦੇ ਨਾਲ ਤੱਕ, ਸਰੀਰ ਦੇ ਸੰਬੰਧ ਤੱਕ ਪ੍ਰੀਤ ਜੁੜੀ ਹੈ, ਸਰੀਰ ਤੋਂ ਬਾਅਦ ਅੱਗੇ ਕੋਈ ਪ੍ਰੀਤ ਨਹੀਂ। ਇਹ ਪ੍ਰੀਤ ਝੂਠੀ ਹੈ। ਅਸਲ ਪ੍ਰੀਤ ਪਰਮੇਸ਼ਰ ਦੀ ਪ੍ਰੀਤ ਹੈ। ਜਿਵੇਂ ਬਾਣੀ ਵਿੱਚ ਵੀ ਸਮਝਾ ਰਹੇ ਹਨ, ਸਾਚੀ ਪ੍ਰੀਤ ਹਮ ਤੁਮ ਸਿਓ ਜੋਰੀ, ਤੁਮ ਸਿਓ ਜੋਰੀ ਅਵਰ ਸੰਗ ਤੋਰੀ। ਹੇ ਪਰਮੇਸ਼ਰ ਸਤਿਗੁਰੂ ਸੱਚੇ ਪਾਤਸ਼ਾਹ ਜੀਓ, ਜਿਹੜੀ ਅਸਲ ਪ੍ਰੀਤ ਹੈ ਨਾ, ਉਹ ਅਸੀਂ ਤੁਹਾਡੇ ਨਾਲ ਜੋੜੀ ਹੈ ਤੇ ਕਾਲ ਦੀ ਬਣਾਏ ਲੋਕਾਂ ਨਾਲ, ਕਾਲ ਦੇ ਬਣਾਈ ਦੁਨੀਆ ਨਾਲ ਆਪਾਂ ਇਹ ਪ੍ਰੀਤ ਤੋੜ ਦਿੱਤੀ ਹੈ। ਪੜੋ।
ਆਪਣੇ ਹੀ ਸੁਖ ਸਿਉ ਸਭ ਲਾਗੇ, ਕਿਆ ਦਾਰਾ ਕਿਆ ਮੀਤ।
ਸਾਰਿਆਂ ਨੂੰ ਹੀ ਇਸ ਕਾਲ ਦੇ ਬਣਾਏ ਰੂਪੀ ਜੀਵਨ ਵਿੱਚ ਇਸ ਝੂਠੀ ਪ੍ਰੀਤ ਦਾ ਵਰਣਨ ਹੀ ਮਹਾਰਾਜ ਇਸ ਪ੍ਰਕਾਰ ਕਰ ਰਹੇ ਹਨ। ਆਪਣੇ ਹੀ ਸੁਖ ਸੋ ਸਭ ਲਾਗੇ, ਕਿਆ ਦਾਰਾ ਕਿਆ ਮੀਤ। ਭਾਈ ਸਾਰੇ ਆਪਣਾ ਸੁੱਖਾ ਕਰਕੇ ਤੇ ਆਪਣੇ ਸੁੱਖਾਂ ਦੀ ਉਹ ਇਸਤੇਮਾਲ ਕਰਦੇ ਹਨ ਤੇ ਇਸ ਝੂਠੀ ਪ੍ਰੀਤ ਸਾਡੇ ਨਾਲ ਇੱਕ ਜੋੜ ਲੈਂਦੇ ਹਨ। ਕਿਆ ਦਾਰਾ ਤੋਂ ਭਾਵ ਕਿਆ ਇਸਤਰੀ ਕਿਆ ਮਿੱਤਰ। ਅੱਜ ਅਸੀਂ ਆਪਾਂ ਸਾਰੇ ਹੀ ਵੇਖਦੇ ਹਾਂ, ਜਦ ਬੰਦਿਆਂ ਨੂੰ ਗਰਜ ਹੁੰਦੀ ਹੈ ਤੇ ਸਾਡੇ ਨਾਲ ਮਿੱਠੇ ਹੋ ਕੇ ਮਿੱਠੇ ਸੁਭਾਅ ਨਾਲ ਗੱਲ ਕਰਦੇ ਹਨ, ਪਰ ਜਦੋਂ ਗਰਜ ਖਤਮ ਹੋ ਜਾਂਦੀ ਹੈ, ਗਰਜ ਮਿਟ ਜਾਂਦੀ ਹੈ ਤੇ ਭਾਈ ਆਪਣੇ ਅਸਲ ਰੰਗ ਦਿਖਾਉਂਦੇ ਹਨ। ਤੇ ਪਾਤਸ਼ਾਹ ਬ੍ਰਹਮ ਗਿਆਨੀ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਵੇਂ ਆਪਣੇ ਸ਼ਬਦ ਅੰਦਰ ਸਮਝਾ ਰਹੇ ਹਨ, ਆਪਣੇ ਹੀ ਸੁਖ ਸਿਓ ਸਭ ਲਾਗੇ। ਕਿ ਵੀ ਸਾਰਿਆਂ ਨੂੰ ਆਪਣਾ ਸੁਖ ਕਰਕੇ ਸਾਡੇ ਨਾਲ ਮੋਹ ਲਾਇਆ ਸੀਗਾ, ਪ੍ਰੀਤ ਲਾਈ ਸੀਗੀ, ਪਰ ਜਦ ਕੰਮ ਹੋ ਗਿਆ, ਕਿਆ ਦਾਰਾ ਕਿਆ ਮੀਤ। ਇਸਤਰੀ ਨੇ ਵੀ ਆਪਣੇ ਸੁਖ ਕਰਕੇ ਸਾਡੇ ਨਾਲ ਸਾਡੇ ਨਾਲ ਮੋਹ ਲਾਇਆ ਤੇ ਭਾਈ ਦੋਸਤ ਨੇ ਵੀ ਆਪਣੇ ਆਪਣੇ ਕਾਰਜ ਕਰਕੇ ਸਾਡੇ ਨਾਲ ਮੋਹ ਲਾਇਆ। ਪੜੋ।
ਮੇਰੋ ਮੇਰੋ ਸਭੇ ਕਹਿਤ ਹੈ, ਹਿਤ ਸਿਉ ਬਾਧਿਓ ਚੀਤ।
ਭਾਈ ਸਾਰੇ ਝੂਠੇ ਲੋਕ ਸਾਨੂੰ ਮੇਰਾ ਮੇਰਾ ਕਹਿ ਕੇ ਆਖਦੇ ਹਨ, ਮੇਰਾ ਦੋਸਤ ਮੇਰਾ ਮਿੱਤਰ, ਇੱਕ ਸਿਓ ਬਾਰੇ ਚੀਤ। ਭਾਵ ਇਹਨਾਂ ਕੂੜਾ ਮੋਹ ਲਾ ਕੇ ਦਿਖਾਉਂਦੇ ਹਨ, ਪਰ ਮੋਹ ਤਾਂ ਝੂਠਾ ਹੁੰਦਾ ਹੈ। ਤੇ ਅੱਗੇ ਪੜੋ।
ਅੰਤ ਕਾਲ ਸੰਗੀ ਨਹਿ ਕੋਊ, ਇਹ ਅਚਰਜ ਹੈ ਰੀਤ।
ਭਾਈ ਅੰਤ ਕਾਲ ਤੇਰਾ ਕੋਈ ਸੰਗੀ ਨਹੀਂ, ਕੋਈ ਸਾਥੀ ਨਹੀਂ। ਇਸ ਪਰਮੇਸ਼ਰ ਦੇ ਬਣਾਏ ਸੰਸਾਰ ਦੀ ਇਹੀ ਇੱਕ ਵੱਖਰੀ ਇੱਕ ਅਜਿਹੀ ਰੀਤ ਹੈ ਕਿ ਭਾਈ ਅੰਤਕਾਲ ਕੋਈ ਤੁਹਾਡਾ ਸੰਗੀ ਨਹੀਂ। ਅੰਤਕਾਲ ਤਾਂ ਸਰੀਰ ਵੀ ਸਾਡਾ ਸਾਥ ਛੱਡ ਦਿੰਦਾ ਹੈ। ਜਦੋਂ ਜਦ ਧਰਮਰਾਜ ਦੀ ਕਚਹਿਰੀ ਵਿੱਚ ਲੇਖਾ ਦੇਣਾ ਹੁੰਦਾ ਹੈ ਤਾਂ ਕੇਵਲ ਆਤਮਾ ਨੇ ਹੀ ਦੇਣਾ ਹੁੰਦਾ ਹੈ। ਸੋ ਭਾਈ ਮਹਾਰਾਜ ਸਾਨੂੰ ਕਿੰਨੇ ਸੋਹਣੇ ਸੁਚੱਜੇ, ਕਿੰਨੀ ਮਿੱਠੀ ਤਰ੍ਹਾਂ ਸਾਨੂੰ ਸਮਝਾਉਣਾ ਕਰ ਰਹੇ ਹਨ। ਅੱਗੇ ਪੜੋ।
ਮਨ ਮੂਰਖ ਅਜਹੂ ਨਹਿ ਸਮਝਤ, ਸਿਖ ਦੈ ਹਾਰਿਓ ਨੀਤ।
ਜਿਹੜੇ ਮਨਮੁਖ ਹੁੰਦੇ ਹਨ, ਗੁਰੂ ਤੋਂ ਟੁੱਟੇ ਹੁੰਦੇ ਹਨ, ਉਹ ਹਜੇ ਵੀ ਨਹੀਂ ਸਮਝਦੇ ਤੇ ਅੰਤਕਾਲ ਫਿਰ ਚੁਰਾਸੀ ਦੇ ਗੇੜ ਵਿੱਚ ਪੈਂਦੇ ਰਹਿੰਦੇ, ਭਰਮਦੇ ਰਹਿੰਦੇ ਹਨ।
ਅੱਗੇ ਪੜੋ।
ਨਾਨਕ ਭਉਜਲ ਪਾਰ ਪਰੇ ਜਉ ਗਾਵੇ ਪ੍ਰਭ ਕੇ ਗੀਤ।
ਇਹ ਨਾਨਕ ਇਸ ਭਉਜਲ ਤੋਂ ਉਹੀ ਪਾਰ ਲੰਘਦਾ ਹੈ ਜਿਹੜੇ ਪਰਮੇਸ਼ਰ ਦੀ ਬਾਣੀ ਬੋਲਦਾ ਹੈ, ਜਿਹੜੇ ਪਰਮੇਸ਼ਰ ਦੇ ਗੀਤ ਗਾਉਂਦਾ ਹੈ, ਜਿਹੜੀ ਪਰਮੇਸ਼ਰ ਦੀ ਸਿਫਤ ਸਲਾਹ ਕਰਦਾ ਹੈ। ਕਿਉਂ ਮਹਾਰਾਜ ਦੇ ਤਾਂ ਆਪ ਹੀ ਹੁਕਮ ਹਨ, ਰਹਿਣੀ ਰਹਿਤ ਸੋਈ ਸਿੱਖ ਮੇਰਾ। ਭਾਵ ਜਿਸ ਦੇ ਅੰਦਰ ਉੱਤਮ ਦੀ ਰਹਿਤ ਹੋਏਗੀ ਉਹੀ ਸਾਡਾ ਸਿੱਖ ਹੋਏਗਾ। ਭਾਈ ਗੁਰ ਸਤਿਗੁਰ ਕਾ ਜੋ ਸਿੱਖ ਕਹਾਏ ਸੋ ਭਲਕੇ ਉਠ ਹਰ ਨਾਮ ਧਿਆਵੈ। ਭਾਈ ਜਿਹੜਾ ਪਰਮੇਸ਼ਰ ਦਾ ਅਸਲ ਸਿੱਖ ਹੋਏਗਾ ਨਾ, ਮਹਾਰਾਜ ਕਹਿੰਦੇ ਜਿਹੜਾ ਸਾਡਾ ਸਿੱਖ ਹੋਏਗਾ ਉਹ ਅੰਮ੍ਰਿਤ ਵੇਲੇ ਪਰਮੇਸ਼ਰ ਦਾ ਉੱਠ ਕੇ ਨਾਮ ਧਿਆਏਗਾ। ਭਾਈ ਨਾਮ ਦੀ ਖੇਤੀ ਕਰੇਗਾ। ਮਹਾਰਾਜ ਆਪ ਸਮਝਾ ਰਹੇ ਹਨ, ਨਾਮ ਬੀਜ ਸੰਤੋਖ ਸੁਹਾਗਾ, ਰੱਖ ਗਰੀਬੀ ਵੇਸ ਕੀ ਬੰਦਿਆ ਨਾਮ ਦੀ ਖੇਤੀ ਕਰ, ਆਪਣਾ ਵੇਸ ਸਾਦਾ ਸੁਚੱਜਾ ਰੱਖ। ਭਾਈ ਤੇ ਇੱਕ ਛੋਟੇ ਜਿਹੇ ਸ਼ਬਦ ਅੰਦਰ ਮਹਾਰਾਜ ਸਾਨੂੰ ਕਿੰਨੀ ਗੂੜ੍ਹੀ ਤਰ੍ਹਾਂ ਸਮਝਾਉਂਦੇ ਹਨ ਕਿ ਭਾਈ ਇਸ ਜਗਤ ਵਿੱਚ ਕੋਈ ਸਾਡਾ ਹੈ ਹੀ ਨਹੀਂ। ਤੇ ਮਹਾਰਾਜ ਬਾਰ-ਬਾਰ ਆਪਣੀ ਬਾਣੀ ਅੰਦਰ ਕਹਿ ਰਹੇ ਹਨ, ਬਾਰ-ਬਾਰ ਸਮਝਾਉਂਦੇ ਹਨ, ਰਾਮ ਗਇਓ ਰਾਵਣ ਗਇਓ ਜਾ ਕੋ ਬੋ ਪਰਵਾਰ, ਕਹੋ ਨਾਨਕ ਤਿਲ ਕਿਛ ਨਹੀਂ ਸੁਪਨੇ ਦੋ ਸੰਸਾਰ। ਭਾਈ ਰਾਮ ਵੀ ਚਲਾ ਗਿਆ, ਰਾਵਣ ਵੀ ਚਲਾ ਗਿਆ, ਸਾਨੂੰ ਸਾਰਿਆਂ ਨੇ ਹੀ ਜਾਣਾ ਹੈ। ਇਹ ਸੰਸਾਰ ਦਾ ਇੱਕ ਸੁਪਨਾ ਹੈ। ਬਾਰ-ਬਾਰ ਜਗ ਰਚਨਾ ਸਭ ਝੂਠ ਹੈ, ਜਾਣ ਲਿਓ ਰੇ ਮੀਤ। ਇਹ ਜਿਹੜੀ ਜਗ ਰਚਨਾ, ਮਾਇਆ ਰੂਪੀ ਜਗ ਰਚਨਾ, ਇਹ ਵੀ ਭਾਈ ਝੂਠ ਹੈ। ਇਹਨਾਂ ਵਿੱਚ ਕੋਈ ਸੰਗੀ ਨਹੀਂ, ਇਹਦੇ ਵਿੱਚ ਕੋਈ ਸਾਡਾ ਸੰਗੀ ਨਹੀਂ, ਸਾਡਾ ਤਾਂ ਬਸ ਇੱਕ ਨਾਮ ਦਾ ਸੰਗ ਹੈ। ਜਿਹੜੀ ਪ੍ਰੀਤ ਹੈ ਤੇ ਪ੍ਰੀਤ ਜੇ ਮਹਾਰਾਜ ਨਾਲ ਰਹੀ ਹੈ ਤੇ ਪ੍ਰੀਤ ਦੇ ਅੰਦਰ ਆ ਕੇ ਇੱਕ ਪ੍ਰੇਮੀ ਜਿਹੜਾ ਪ੍ਰੀਤ ਲਾਉਂਦਾ ਹੈ ਉਹ ਵਾਧਾ ਘਾਟਾ ਨਹੀਂ ਵੇਖਦਾ। ਭਾਈ ਜਿਨ੍ਹਾਂ ਨੇ ਫਿਰ ਮਹਾਰਾਜ ਨਾਲ ਪ੍ਰੀਤ ਲਾਈ ਹੈ ਉਹਨਾਂ ਨੇ ਆਪਣਾ ਵਾਧਾ ਘਾਟਾ ਨਹੀਂ ਵੇਖਿਆ। ਤੇ ਉਹ ਪ੍ਰੀਤ ਉਹਨਾਂ ਨੇ ਅਚੇਚੀ ਪ੍ਰੀਤ ਕਿਵੇਂ ਕਮਾਈ ਹੈ, ਝਲਕਣੀਆਂ ਦੇ ਝੜਕੇ ਆ ਰਹੇ ਨਾਲ ਚਿਰਕੇ ਬੰਦ ਬੰਦ ਕਟਵਾ ਕੇ ਕਹਿੰਦੇ ਹਨ ਪ੍ਰੀਤ ਜਿਹੜੀ ਹੈ ਉਹ ਕਮਾਈ ਹੈ। ਇਸ ਕਰਕੇ ਇਹ ਪ੍ਰੀਤ ਮਹਿੰਗੀ ਹੈ। ਮੇਰੀ ਪ੍ਰੀਤ ਗੋਬਿੰਦ ਸਿਓ ਜਿੰਦ ਕਟੇ, ਮੈਂ ਤਾਂ ਮੋਲ ਮਹਿੰਗੀ ਨਹੀਂ ਜੀ ਸਕੇ। ਭਾਈ ਮੇਰੀ ਪ੍ਰੀਤ ਜਿਹੜੀ ਗੋਬਿੰਦ ਨਾਲ ਵੱਧਦੀ ਜਾਂਦੀ ਹੈ ਤੇ ਇਹ ਇੱਕ ਬਹੁਤ ਹੀ ਮਹਿੰਗੀ ਹੈ, ਇਹਦਾ ਮੁੱਲ ਨਹੀਂ ਕੋਈ ਕਹਿ ਸਕਦਾ, ਕੋਈ ਬਿਆਨ ਕਰ ਸਕਦਾ, ਇਹ ਤੋਂ ਬੜੀ ਮਹਿੰਗੀ ਹੈ, ਮਹਿੰਗੀ ਅਨਮੋਲ ਜਿਸਦਾ ਕੋਈ ਮੋਲ ਹੀ ਨਾ ਹੋਵੇ। ਤੇ ਅੱਗੇ ਮਹਾਰਾਜ ਇਹ ਕਹਿੰਦੇ ਹਨ ਕਿ ਜੇ ਪਰਮੇਸ਼ਰ ਦੀ ਸਿਫਤ ਸਲਾਹ ਕਰਨੀ ਹੈ ਭਾਈ ਪ੍ਰੇਮ ਨਾਲ ਕਰ, ਪ੍ਰੇਮ ਨਾਲ ਕਰ, ਸਹਿਜ ਨਾਲ ਕਰ। ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਪਰਮੇਸ਼ਰ ਨੂੰ ਵੀ ਪਾਉਣ ਵਾਸਤੇ ਪ੍ਰੇਮ ਕਰਨਾ ਹੁੰਦਾ ਹੈ ਭਾਈ। ਤੇ ਮਨ ਇੱਕ ਸਾਡਾ ਮਨ ਜਿਹੜਾ ਹੈ ਇੱਕ ਬੱਚੇ ਵਰਗਾ ਹੈ, ਜਿਹਨੂੰ ਪ੍ਰੇਮ ਨਾਲ ਸਹਿਜ ਨਾਲ ਸਮਝਾਉਣਾ ਪੈਂਦਾ ਹੈ। ਜਿਹਨੇ ਇੱਕ ਵਾਰ ਮਨ ਨੂੰ ਕਾਬੂ ਕਰ ਲਿਆ ਤੇ ਫਿਰ ਮਹਾਰਾਜ ਕਹਿੰਦੇ ਹਨ ਉਹ ਤਾਂ ਆਪ ਹੀ ਮੁਕਤ ਹੈ, ਫਿਰ ਪਾਤਸ਼ਾਹ ਆਪ ਮੁਕਤ ਕਰ ਦਿੰਦੇ ਹਨ। ਆਪਾਂ ਜੇ ਨੌਵੀਂ ਪਾਤਸ਼ਾਹੀ ਦਾ ਜੀਵਨ ਵੇਖੀਏ ਨਾ ਤੇ ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਦਾ ਵਾ। ਜਦੋਂ ਕਹਿੰਦੇ ਹਨ ਅੱਠਵੀਂ ਪਾਤਸ਼ਾਹੀ ਕਹਿੰਦੇ ਹਨ ਬਾਬਾ ਬਸੇ ਗ੍ਰਾਮ ਬਕਾਲੇ ਅਖੌਤੀ ਗੁਰੂ ਜੀ ਨੇ ਬਣ ਕੇ ਬਹਿ ਗਏ ਸੀ।
ਪਰ ਮਹਾਰਾਜ ਨੇ ਉਹਨਾਂ ਦਾ ਵੀ ਵਿਰੋਧ ਨਹੀਂ ਕੀਤਾ। ਮਹਾਰਾਜ ਆਪ ਆਪਣਾ ਕਾਰਜ ਕੀਤਾ। ਜਿਵੇਂ ਭਾਈ ਮੱਖਣ ਸ਼ਾਹ ਲੁਬਾਣਾ ਉਹਨਾਂ ਦੇ ਕੋਲ ਪਹੁੰਚਦੇ ਹਨ, ਜਦ ਅਸਲ ਗੁਰੂ ਨੂੰ ਤਾਂ ਸਿੱਖ ਦੀ ਹਰ ਹਰ ਇੱਕ ਇੱਕ ਚੀਜ਼ ਪਤਾ ਹੈ ਭਾਈ। ਜਦ ਮਹਾਰਾਜ ਪੁੱਛਦੇ ਹਨ ਬਾਕੀ ਦੀ ਮੋਹਰਾਂ ਕਿੱਥੋਂ ਹੈ, ਤੇ ਉਹ ਕਹਿੰਦੇ ਹਨ ਗੁਰੂ ਲਾਦੋ ਭਾਈ, ਗੁਰੂ ਲਾਦੋ। ਪਰ ਪਿਆਰਿਓ, ਸਾਨੂੰ ਹਜੇ ਤੱਕ ਗੁਰੂ ਨਹੀਂ ਮਿਲਿਆ, ਅਸੀਂ ਇਹੋ ਜਿਹੇ ਮਨਮੁਖ ਬੰਦੇ ਹਾਂ। ਮਹਾਰਾਜ ਦੀ ਸਿਫਤ ਸਲਾਹ ਵੀ ਨਹੀਂ ਅਸੀਂ ਕਰਦੇ ਤੇ ਅਸੀਂ ਕਹਿੰਦੇ ਹਾਂ ਸਾਨੂੰ ਗੁਰੂ ਵੀ ਮਿਲ ਜਾਵੇ। ਭਾਈ, ਗੁਰੂ ਤੋਂ ਪਰਮੇਸ਼ਰ ਦੀ ਸਿਫਤ ਨਾਲ ਮਿਲ ਜਾਏ। ਜਿਸ ਦਿਨ ਸਾਡੇ ਅੰਦਰ ਦੀ ਬਿਰਤੀ ਗੁਰੂ ਲਾਦੋ ਭਾਈ ਗੁਰੂ ਲਾਦੋ ਹੋ ਗਈ ਨਾ, ਉਸ ਦਿਨ ਪਾਤਸ਼ਾਹ ਸਾਨੂੰ ਮਿਲ ਜਾਣਗੇ। ਪਾਤਸ਼ਾਹ ਨੂੰ ਪਾਣਾ ਕੋਈ ਮੁਸ਼ਕਿਲ ਦਾ ਖੇਡ ਨਹੀਂ, ਪ੍ਰੇਮ ਦਾ ਖੇਡ ਹੈ। ਮਹਾਰਾਜ ਨੇ ਤਾਂ ਆਪ ਹੀ ਕਿਹਾ ਹੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਭਾਈ, ਜਿਨ੍ਹਾਂ ਨੇ ਪ੍ਰੇਮ ਕੀਤਾ ਹੈ ਨਾ, ਫਿਰ ਉਹਨਾਂ ਨੇ ਹੀ ਪ੍ਰਭ ਪਾਇਆ ਹੈ। ਜਾਂ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਦਰ ਧਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਦੀਜੈ, ਸਿਰ ਦੀਜੈ ਕਾਲ ਨਾ ਕੀਜੈ। ਭਾਈ, ਮੇਰੇ ਦਰ ਤੇ ਜੇ ਪ੍ਰੇਮ ਖੇਲਣ ਦਾ ਚਾਓ ਹੈ ਨਾ, ਆਪਣਾ ਹਉਮੈ ਭਰਾ ਸੀਸ ਮੇਰੇ ਕੋਲ ਲਿਆ ਭਾਈ। ਸੀਸ ਉਹ ਹਉਮੈ ਪਰ ਆਪਣੀ ਤਲੀ ਤੇ ਟਿਕਾ ਦੇ। ਤੇ ਜਿਵੇਂ ਆਪਾਂ ਵੇਖਦੇ ਵੀ ਹਾਂ, ਆਪਾਂ ਵਿਚਾਰਦੇ ਵੀ ਹਾਂ, ਜੇ ਇੱਕ ਗੱਲ ਬਿਲਕੁਲ ਸੁਮੇਲ ਖਾਂਦੀ ਹੈ। ਜੇ ਗੁਰੂ ਨਾਨਕ ਪਾਤਸ਼ਾਹ ਸਾਹਿਬ ਜੀ ਨੇ ਇਹ ਬਚਨ ਕਹੇ ਹਨ ਤੇ ਬਾਬਾ ਦੀਪ ਸਿੰਘ ਸਾਹਿਬ ਜੀ ਨੇ ਪੂਰੇ ਕੀਤੇ ਹਨ। ਜਦੋਂ ਧਰਮ ਦੀ ਖੇਡ ਬਣੀ, ਜਦੋਂ ਧਰਮ ਦੇ ਉੱਤੇ ਆਂਚ ਆਉਣ ਲੱਗੀ ਤੇ ਬਾਬਾ ਦੀਪ ਸਿੰਘ ਜੀ ਨੇ ਵੀ ਅੱਗੇ ਜਾ ਕੇ ਆਪਣਾ ਸੀਸ ਤਲੀ ਤੇ ਟਿਕਾ ਲਿਆ। ਤੋ ਭਾਈ, ਇਹੋ ਜਿਹੀ ਗੁਰਮੁਖਾਂ ਦੀ ਕਮਾਈ ਹੈ। ਤੇ ਮਹਾਰਾਜ ਵਾਰ-ਵਾਰ ਸਾਨੂੰ ਕਹਿ ਰਹੇ ਹਨ, ਤਿਨਾਂ ਗੁਰਸਿੱਖਾਂ ਕੋ ਹਉ ਵਾਰਿਆ, ਜੋ ਬਹਿੰਦਿਆਂ ਉੱਠਦਿਆਂ ਹਰ ਨਾਮ ਧਿਆਵੈ। ਭਾਈ, ਜਿਹੜੇ ਬਹਿੰਦੇ ਉੱਠਦੇ ਪਰਮੇਸ਼ਰ ਤੇਰਾ ਨਾਮ ਗਾਉਂਦੇ ਹਨ ਨਾ, ਤੇ ਮਹਾਰਾਜ ਕਹਿੰਦੇ ਉਹਨਾਂ ਗੁਰਸਿੱਖਾਂ ਨੂੰ ਵੀ ਮੈਂ ਵਾਰ ਜਾਂਦਾ ਹਾਂ। ਉਹ ਫਿਰ ਸਿੱਖ ਨਹੀਂ, ਗੁਰੂ ਸਿੱਖ ਬਣ ਜਾਂਦੇ ਹਨ। ਜਿੱਥੇ ਗੁਰੂ ਤੇ ਸਿੱਖ ਇੱਕ ਹੋ ਜਾਣ ਤੇ ਗੁਰਸਿੱਖ ਬਣ ਜਾਂਦਾ ਹੈ ਭਾਈ। ਤੇ ਮਹਾਰਾਜ ਕਿਤਨੀ ਪ੍ਰੇਮ ਨਾਲ, ਕਿਤਨੇ ਸਹਿਜ ਨਾਲ ਇਹ ਸ਼ਬਦ ਸਾਨੂੰ ਸਮਝਾਇਆ ਹੈ ਤੇ ਸਾਨੂੰ ਸਮਝਾਉਣਾ ਕੀਤਾ ਹੈ। ਪਿਆਰਿਓ, ਭੁੱਲਾਂ ਚੁੱਕਾਂ ਦੀ ਮਾਫੀ। ਮਹਾਰਾਜ ਕਿਰਪਾ ਕਰੇ, ਸਾਰਿਆਂ ਦੀ ਝੋਲੀ ਭਰਨ, ਸਾਰਿਆਂ ਨੂੰ ਨਾਮ ਦੀ ਦਾਤ, ਅੰਮ੍ਰਿਤ ਦੀ ਦਾਤ, ਅੰਮ੍ਰਿਤ ਵੇਲੇ ਦੀ ਦਾਤ ਬਖਸ਼ੇ। ਸੋ ਪ੍ਰੇਮ ਨਾਲ ਉਚਾਰਨ ਕਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ।
ਗੱਜ ਕੇ ਜੈਕਾਰੇ ਗਜਾਵੇ, ਨਿਹਾਲ ਹੋ ਜਾਵੇ। ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀਆਂ ਦੇ ਚਰਨਾਂ ਕਮਲਾਂ ਨੂੰ ਪਾਵੇ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।